ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੱਬੀ ਲੱਦੜਾਂ ਵਾਲਾ ਤੇ ਅਸੀਂ ਜਾ ਰਹੇ ਹਾਂ ਮਕਸੂਦਾਂ ਮੰਡੀ ਤੇ ਮੇਰੇ ਨਾਲ ਹੈਗਾ ਰਾਜਵੀਰ ਸਿੰਘ ਲੱਦੜ ਤੇ ਬੱਲ। ਦਿਓ ਜੀ ਇੰਟਰੋਡਕਸ਼ਨ ਬੱਲ ਸਾਹਿਬ।
ਸੇਵਾ ਤੇ ਚੱਲੇ ਜੀ।
ਤੇ ਅਸੀਂ ਮਨਾ ਰਹੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਹੁਣ ਅਸੀਂ ਜਾ ਰਹੇ ਹਾਂ ਮਕਸੂਦਾਂ ਮੰਡੀ ਤੇ ਉੱਥੋਂ ਅਸੀਂ ਲੈਣੀਆਂ ਸਬਜ਼ੀਆਂ ਸੁਬਜ਼ੀਆਂ ਤੇ ਲੰਗਰ ਵਾਸਤੇ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ।
ਬਾਬਾ ਜੀ ਤੁਹਾਡੇ ਤੋਂ ਸੇਵਾ ਲੈਣੀ।
ਹਾਂ, ਸਾਡੇ ਤੋਂ ਸੇਵਾ ਲਿਖੀ ਬਾਬੇ ਨੇ। ਤੇ ਬਾਕੀ ਜੋ ਵੀ ਆ ਤੁਹਾਨੂੰ ਸਮਾਨ ਸਮੂਨ ਠੀਕ ਆ, ਤੇ ਬਾਲਣ ਬੂਲਣ ਜੋ ਵੀ ਸਬਜ਼ੀਆਂ ਸੁਬਜ਼ੀਆਂ ਸਾਰਾ ਰਾਸ਼ਨ ਪਾਣੀ ਲੈਣਾ ਵਾ।
ਤੇ ਚਾਰ ਪੰਜ ਸਬਜ਼ੀਆਂ ਹੈਗੀਆਂ।
ਹਾਂਜੀ, ਤੇ 3 ਦਿਨ ਦਾ ਅਖੰਡ ਪਾਠ ਰੱਖਿਆ ਵਾ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਤੇ ਟਾਈਮ ਹੋ ਗਿਆ ਵਾ ਸਵੇਰ ਦੇ 8:30, 8:45।
ਤੇ ਤੁਸੀਂ ਪਹੁੰਚਣ ਦੀ ਕਿਰਪਾ ਕਰੋ।
ਹਾਂਜੀ, ਤੇ ਬਾਕੀ ਕਰਦੇ ਆ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਗਾਂਹ ਦਾ ਕੀ ਮਾਹੌਲ ਚਾਲ ਆ। ਤੇ ਥੋੜਾ ਜਿਹਾ ਵੈਸੇ ਮੌਸਮ ਤਾਂ ਬਹੁਤ ਵਧੀਆ ਆ, ਤੇ ਜੋ ਪਿਛਲੇ ਸਾਲ ਸੀਗਾ ਥੋੜੀ ਗਰਮੀ ਜ਼ਿਆਦਾ ਸੀ, ਇਸ ਲਈ ਮੌਸਮ ਥੋੜਾ ਵਧੀਆ ਆ, ਕੋਈ ਜ਼ਿਆਦਾ ਇੰਨੀ ਗਰਮੀ ਨਹੀਂ ਹੈਗੀ। ਤੇ ਹਾਂਜੀ ਰਾਜਵੀਰ, ਤੇ ਆਪਣੇ
ਮੂਸੇ ਵਾਲਾ ਜਿਹੜਾ ਆਪਾਂ ਬਣਾਇਆ, ਉਹਦੇ ਬਾਰੇ ਕਹਿੰਦੇ ਕੁਛ।
ਹਾਂਜੀ, ਤੇ ਇੱਕ ਅਸੀਂ ਦਮਦਮਾ ਸਾਹਿਬ ਗਏ ਸੀਗੇ ਤਿੰਨ ਭਾਈ, ਤੇ ਨਾਲੇ ਗਏ ਸੀ ਮੂਸੇ ਪਿੰਡ, ਤੇ ਤੁਸੀਂ ਉਸ ਵਲੋਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਵਲੋਗ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ।
ਅੱਗੇ ਆਉਣ ਵਾਲੇ ਵਲੋਗ ਨੂੰ ਪਿਆਰ ਕਰਦੇ ਰਹੋ।
ਹਾਂਜੀ।
ਇਹ ਜਿਹੜੇ ਤੁਸੀਂ ਦੇਖਦੇ ਆ ਵਲੋਗ ਸਾਡੇ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ, ਕਿਉਂਕਿ ਵਿਊ ਨਾਲ ਤੇ ਲਾਈਕ ਨਾਲ ਨਹੀਂ ਕੁਛ ਬਣਦਾ, ਸਬਸਕ੍ਰਾਈਬ ਵੀ ਕੀਤਾ ਹੋਵੇ ਫੇਰ ਹੀ ਅੱਗੇ ਤੋਂ ਅੱਗੇ ਚੈਨਲ ਸਾਨੂੰ ਹੋਰ ਤੋਂ ਹੋਰ
ਤੇ ਗਾਂਹ ਤੋਂ ਗਾਂਹ ਚੈਨਲ ਨੂੰ ਸ਼ੇਅਰ ਕਰਿਆ ਕਰੋ ਵੀ ਸਾਡਾ ਜਿਹੜਾ ਚੈਨਲ ਸਬਸਕ੍ਰਾਈਬ ਕਰੋ ਤੇ ਅਸੀਂ ਵਧੀਆ ਤੋਂ ਵਧੀਆ ਹੋਰ ਵੀਡੀਓ ਬਣਾਈਏ। ਤੇ ਇਹ ਬਾਕੀ ਹੁਣ ਗੁਰੂ ਘਰ ਦਾ ਪ੍ਰੋਗਰਾਮ ਆ ਤੇ ਹੁਣ ਵੱਧ ਚੜ੍ਹ ਕੇ ਸੇਵਾ ਕਰਨ ਦਾ ਸਾਨੂੰ ਪਰਮਾਤਮਾ ਨੇ ਮੌਕਾ ਬਖਸ਼ਿਆ। ਤੇ ਹੁਣ ਅਸੀਂ ਕਾਫੀ ਮਤਲਬ ਕੰਮ ਕਰਨ ਵਾਲਾ, ਇੱਕ ਬਾਲਣ ਲਿਆਉਣ ਵਾਲਾ ਬਸ, ਮੰਡੀ ਨੂੰ ਜਾਣਾ ਵਾ ਤੇ ਰਾਸ਼ਨ ਰੂਸ਼ਨ ਲਿਆਉਣਾ ਤੇ ਬਾਕੀ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੈਗੀ ਆ, ਤੇ ਹੁਣ ਜਾ ਕੇ ਨਿਸ਼ਾਨ ਸਾਹਿਬ ਵੀ ਚਾੜ੍ਹਨਾ ਆ। ਤੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਦਿਖਾਉਂਦੇ ਆ, ਨਾਲ ਨਾਲ ਤੁਹਾਨੂੰ ਜੋ ਵੀ ਮਤਲਬ ਪ੍ਰੋਗਰਾਮ ਹੈ ਸਾਰਾ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਵਲੌਗ ਦੇ ਵਿੱਚ। ਤੇ ਜ਼ਿਆਦਾ ਵੱਡਾ ਵਲੌਗ ਨਹੀਂ ਹੋਊਗਾ, 15 ਤੋਂ 20 ਮਿੰਟ ਦਾ ਵਲੌਗ ਹੋਏਗਾ। ਤੇ ਬਾਕੀ ਮਿਲਦੇ ਆ ਦੋਸਤੋ ਤੁਹਾਨੂੰ ਮੰਡੀ ਜਾ ਕੇ। ਤੇ ਅਸੀਂ ਪਹੁੰਚ ਗਏ ਆ ਜੀ ਹੁਣ ਮਕਸੂਦਾਂ ਮੰਡੀ ਤੇ ਹੁਣ ਦੇਖਦੇ ਆ ਜੇ ਲਾਉਣ ਦਾ ਕੋਈ ਜੁਗਾੜ ਗੱਡੀ ਸਾਈਡ ਤੇ, ਤੇ ਥੋੜਾ ਜਿਹਾ ਸਮਾਨ ਲੈਣਾ ਵਾ। ਤੇ ਬਾਕੀ ਅਸੀਂ ਸਮਾਨ ਥੋੜਾ ਜਿਹਾ ਸੀਗਾ ਪਹਿਲਾਂ ਲੈ ਲਿਆ ਸੀਗਾ ਤੇ ਦੋ ਕੁ ਦਿਨ, ਤੇ ਥੋੜਾ ਬਹੁਤਾ ਸਮਾਨ ਜਿਹੜਾ ਘਟਦਾ ਸੀਗਾ ਤੇ ਉਹ ਹੁਣ ਲੈਣਾ ਵਾ।
ਗੱਡੀ ਇੱਥੇ ਲੱਗਦੀ, ਇੱਥੇ ਚੱਲੀਏ ਹੈ।
ਥੋੜਾ ਅੱਗੇ ਲਾ ਲਾ ਗੱਡੀ, ਇੱਥੇ ਲਾ ਲਾ ਸਾਈਡ ਤੇ। ਹਾਂ, ਇੱਥੇ ਲਾ ਲਾ ਤੇ ਸਾਈਡ ਤੇ ਲਾ ਕੇ ਤੇ ਚੱਕਦੇ ਆ ਕੰਮ। ਉਹ ਇੱਥੇ ਜ਼ਿਆਦਾ ਸਮਾਂ ਨਹੀਂ ਲੱਗਣਾ, ਕੋਈ 10, 15, 15-20 ਮਿੰਟ ਦਾ ਕੋਈ ਸਮਾਂ ਆ। ਲਓ ਜੀ ਮਿੱਤਰੋ, ਗੱਡੀ ਲਾਤੀ ਤੇ ਹੁਣ ਉਤਰਦੇ ਆ। ਦੋਨੇ 25-25 ਕਿਲੋ।
ਇਹ ਹੈਗਾ 650 ਤੇ ਇਹ ਹੈਗਾ 500। ਆਹ ਲੈ ਲਾ। ਚੱਲ ਧਨੀਆ, ਅਦਰਕ ਵੀ ਆਇਆ ਹੀ ਆ। ਧਨੀਆ ਕਿੱਦਾਂ ਅੰਕਲ? ਹੈਂ? ਕਿੰਨਾ ਲੈਣਾ ਆਪਾਂ?
ਕਿੰਨੇ ਰੁਪਏ ਕਿਲੋ ਹੈ?
ਅੱਧਾ ਕਿਲੋ, ਅੱਧਾ ਕਿਲੋ ਦਿਓ। ਧਨੀਆ ਲੈ ਲਿਆ ਜੀ ਅੱਧਾ ਕਿਲੋ ਤੇ ਚਲੋ। ਵਧੀਆ ਭਾਈ, ਗੁਰਦੁਆਰਾ ਸਾਹਿਬ ਦੇ ਆ, ਠੀਕ ਆ।
ਵਧੀਆ ਟਮਾਟਰ ਪਾਉਂਦੇ ਆ ਭਾਈ ਆਪਣਾ।
ਹਾਂ, ਆਹ ਨਾ ਮਾਈ ਖਰਾਬ ਜਾ।
ਕੱਢ ਲਓ।
ਟਮਾਟਰ ਵੀ ਹੋ ਗਏ, ਅਦਰਕ ਵੀ ਹੋ ਗਿਆ, ਧਨੀਆ ਵੀ ਹੋ ਗਿਆ ਤੇ ਹੁਣ ਰਹਿ ਗਿਆ ਆਪਣਾ ਮਟਰ ਰਹਿ ਗਏ ਆ।
ਉਹ ਲੈ ਲੈ ਕੇ ਕੱਢ ਕੇ।
ਚੱਕੋ ਜੀ, 20 ਕਿਲੋ ਮਟਰ ਦਾ ਉਹ ਗੱਡੀ। ਮਟਰ ਦਾਣਾ ਹੋ ਗਿਆ 20 ਕਿਲੋ ਜੀ। ਲਾ ਦਿਓ ਹੱਥ ਮਾੜਾ ਜਿਹਾ।
ਨਾ।
ਓਕੇ ਯਾਰ।
ਸ਼ੁਕਰ ਹੈ ਭਈਆ।
ਜੀ ਜੱਟਾ, ਰੱਬ ਨੇ 15-20 ਨਿਆਣੇ ਬਖਸ਼ੇ।
ਭਾਈ ਦੇਖ ਲਓ ਪਾਣੀ ਪਾਣੀ
ਚੱਲ ਬਸ।
ਓਕੇ ਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ 10 ਤੇ ਹੁਣ ਮੰਡੀ ਵਾਲਾ ਕੰਮ ਹੈਗਾ ਸਾਡਾ ਨਿਬੜ ਗਿਆ ਤੇ ਸਬਜ਼ੀਆਂ ਸੁਬਜ਼ੀਆਂ ਸਾਰੇ ਲੈ ਲਈਆਂ ਵਾ। ਤੇ ਹੁਣ ਇਹ ਸਬਜ਼ੀਆਂ ਸੁਬਜ਼ੀਆਂ ਰੱਖ ਕੇ ਲੰਗਰ ਹਾਲ ਦੇ ਵਿੱਚ ਤੇ ਬਾਕੀ ਦੇਖਦੇ ਹਾਂ ਹੋਰ ਕੀ ਸਮਾਨ ਲੈਣ ਵਾਲਾ ਵਾ। ਠੀਕ ਆ ਰਾਜਵੀਰ, ਓਕੇ ਆ ਕੰਮ?
ਓਕੇ ਜੀ, ਓਕੇ ਰਿਪੋਰਟ ਆ।
ਹਾਂ ਬੱਲ।
ਓਕੇ ਆ ਜੀ, ਓਕੇ ਆ।
ਬਾਹਰ ਨਿਸ਼ਾਨ ਸਾਹਿਬ ਦੀ ਸੇਵਾ ਰਹਿ ਗਈ ਹੈ।
ਬੱਲ ਨਿਸ਼ਾਨ ਸਾਹਿਬ ਸੇਵਾ ਰਹਿ ਗਈ, ਹੁਣ ਜਾਂਦੇ ਨਿਸ਼ਾਨ ਸਾਹਿਬ ਸੇਵਾ ਤੇ ਉਸ ਤੋਂ ਬਾਅਦ ਦੇਖਦੇ ਆ ਹੋਰ ਕੀ ਕੀ ਰਹਿ ਗਿਆ। ਤੇ ਹਾਂ ਬਸ।
ਬਾਈ ਲੰਗਰ ਦੀ ਸੇਵਾ ਜਿਹੜਾ ਖਾਣਾ ਆਪਾਂ
ਲੰਗਰ ਛਕ ਕੇ, ਚਾਹ ਪਾਣੀ ਪੀ ਕੇ, ਥੋੜਾ ਟਾਈਮ ਰੈਸਟ ਕਰਕੇ ਫੇਰ ਸ਼ਾਮ ਦਾ ਤੁਹਾਨੂੰ ਵਲੋਗ ਦਿਖਾਵਾਂਗੇ
ਕਰਨਾ ਹੈ ਤਾਂ।
ਓਕੇ, ਫੇਰ ਤੁਹਾਨੂੰ ਸ਼ਾਮ ਦੇ ਕਰਾਵਾਂਗੇ ਗੁਰੂ ਘਰ ਦੇ ਦਰਸ਼ਨ ਤੇ
ਤੇ ਨਾਲੇ ਸੰਗਤਾਂ ਦੇ ਦਰਸ਼ਨ ਕਰਾਵਾਂਗੇ।
ਸਾਡੇ ਵਲੋਗ ਦੇ ਨਾਲ ਜੁੜੇ ਰਹੋ। ਹਾਂਜੀ ਹਾਂਜੀ, ਆੜ ਦੇ ਅੰਦਰ।
ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ ਫਿਰ ਅਰਜਨ ਰਾਮਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਜੀ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਕੇ ਜੈ ਸਭ ਸਤਿਗੁਰ ਪੁਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧ ਆਵ ਤਾਈ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿੱਚ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਹੇ ਗੁਰੂ ਸਤਿਨਾਮ ਵਾਹਿਗੁਰੂ।
ਹਰਲੀਨ ਨੂੰ ਆਲਾਂ ਦੇ, ਰੁਕ ਜਾ, ਰੁਕ ਜਾ।
ਉਹ ਟੰਗਣਾ ਹੀ ਹੈ, ਪਰ ਇਦਾਂ ਬੰਨਣਾ ਹੀ ਉੱਤੇ, ਕੋਈ ਵੱਡਾ ਕੰਮ ਨਹੀਂ।
ਹਰਲੀਨ ਨੂੰ ਆਲਾਂ ਦੇ, ਭਾਰਾ ਬਹੁਤ ਆ।
ਇਹਨੂੰ ਥੱਲੇ ਕਰਨਾ ਹੋਰ।
ਥੱਲੇ ਕਰ ਹੋਰ।
ਆ ਥੱਲੋਂ।
ਤੇ ਤਾਰਾਂ ਨਾ ਨਾ ਲੱਗੇ, ਬਸ ਇੰਨਾ ਧਿਆਨ ਰੱਖ। ਹਰਲੀਨ ਫੜੀ ਨਾਲ।
ਏਦਾਂ ਉਹ ਪੌੜੀ ਲੱਗੀ ਹੈ ਤੇ ਲੈ ਕੇ ਉੱਤੇ ਲੈ ਜਾਓ। ਉਹ ਦਿਨ ਕੋਲ ਲੰਗਰ ਵਾਲਾ ਵੇਖਦਾ ਥੱਲੇ ਉੱਤੇ ਡੋਲੇ ਨਾ, ਮਾੜਾ ਖਿਆਲ ਨਾਲ।
ਚਲੋ।
ਕਰਦੀ ਹੈ।
ਕੋ ਜੀ ਹਰਮਨ ਕੱਲ ਕੀਤਾ ਸੀ ਪੇਂਟ ਨਾ, ਕੱਲ ਪੇਂਟ ਕਰਤਾ ਤੇ ਅੱਜ ਇੱਕ ਦਿਨ ਸੁੱਕਣ ਵਾਸਤੇ ਸੀ ਤਾਂ ਅੱਜ ਚਾੜਤਾ ਨਿਸ਼ਾਨ ਸਾਹਿਬ ਜੀ।
ਆ ਗਿਆ।
ਚੱਕ ਦੇ ਬੰਦ।
ਥੋੜਾ ਹੋਰ ਲਾ ਲਈਏ ਮੈਂ ਕਹਿੰਦਾ ਹਨਾ ਮਾੜਾ ਜਿਹਾ।
ਕਰਦੇ ਕਰ ਰਦਾ।
ਲੈ।
ਓਕੇ।
ਰਫੀ ਮਾੜਾ ਅੱਗੇ ਪਿੱਛੇ ਕਰੀਏ ਨਾ। ਚੱਲ।
ਇਹ ਸਹੀ ਆ ਨਾ? ਓਕੇ,
ਹੋਰ ਕਰੋ।
ਸਹੀ ਆ।
ਤੇ ਹਾਂਜੀ ਦੋਸਤੋ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਵਿੱਚ। ਤੇ ਅੱਜ ਹੈਗਾ ਦਿਨ ਬੁੱਧਵਾਰ ਤੇ ਤਰੀਕ ਹੈਗੀ 4। ਤੇ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਦੇ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਨਾਲ ਹੈਗਾ Rajveer Singh Lidhar.
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਨੇ, ਤੇ ਤੁਹਾਨੂੰ ਉੱਥੇ ਜਾ ਕੇ ਤੇ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾਉਂਦੇ ਆ।
ਹਾਂਜੀ।
ਤੇ ਲੰਗਰ ਦੀ ਸੇਵਾ ਹੋਊਗੀ ਤੇ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ।
ਹਾਂਜੀ। ਤੇ ਭੋਗ ਪੈਣ ਤੋਂ ਬਾਅਦ ਤੇ ਲੰਗਰ ਪ੍ਰਸ਼ਾਦਾ ਪਾਣੀ ਚੱਲੇਗਾ।
ਤੇ ਹੋਰ
ਤੇ ਬਾਕੀ ਤੁਹਾਨੂੰ ਹੁਣ ਚੱਲੇ ਅਸੀਂ ਅੰਦਰ ਗੁਰੂ ਘਰ ਮੱਥਾ ਟੇਕਣ ਤੇ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ, ਤੇ ਆਓ ਤੁਹਾਨੂੰ ਮਿਲਦੇ ਹਾਂ ਤੇ ਕਰਾਉਂਦੇ ਹਾਂ ਦਰਸ਼ਨ।
ਆਓ ਪਾਵਨ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਾਵਨ ਸ਼ਬਦ ਦੇ ਨਾਲ ਜੁੜੋ ਜੀ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਹੁਣ ਲੱਗੇ ਅਸੀਂ ਸ਼ਰਧਾਈ ਬਣਾਉਣ। ਕੁੰਡਾ ਘੋਟਣਾ ਧੋ ਕੇ ਰੱਖ ਲਿਆ ਆ, ਸ਼ਰਧਾਈ ਦਾ ਸਮਾਨ ਪਿਆ ਆ ਤੇ ਮੁੰਡੇ ਆਉਂਦੇ ਪਏ ਆ। ਹੁਣੇ ਲੰਗਰ ਦੀ ਸਮਾਪਤੀ ਹੋ ਕੇ ਹਟੀ ਆ ਤੇ ਤੁਹਾਨੂੰ ਦਿਖਾਉਂਦੇ ਲੰਗਰ ਹਾਲ ਵੀ। ਆਹ ਸਾਡਾ ਲੰਗਰ ਹਾਲ ਆ ਇੱਧਰਲੀ ਸਾਈਡ ਤੇ, ਤੇ ਬਾਹਰ ਵੀ ਸਾਡਾ ਹਾਲ ਹੀ ਆ। ਸੇਵਾਦਾਰ ਸੇਵਾ ਕਰ ਹਟੇ ਆ ਤੇ ਹੁਣ ਸ਼ਰਧਾਈ ਬਣਾਉਣ ਲੱਗੇ ਆ। ਬੀਬੀਆਂ ਵੀ ਸਾਰੀਆਂ ਵਿਹਲੀਆਂ ਹੋ ਗਈਆਂ। ਚਲੋ ਚਲੋ ਮੁੰਡਿਓ, ਸ਼ਾਬਾਸ਼। ਧਿਆਨ ਨਾਲ, ਧਿਆਨ ਨਾਲ, ਸੱਟ ਨਾ ਲਵਾਇਓ। ਓਏ ਸੱਟ ਨਾ ਲੱਗ ਜੇ ਕਾਕੇ, ਧਿਆਨ ਨਾਲ। ਹੁਣ ਲੱਗੇ ਸ਼ਰਧਾਈ ਰਗੜਨ ਤੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਹੁਣ ਅਸੀਂ ਲੱਗੇ ਆ ਸ਼ਰਧਾਈ ਬਣਾਉਣ ਤੇ ਸਭ ਤੋਂ ਪਹਿਲਾਂ ਪਾਵਾਂਗੇ ਖਸਖਸ ਥੋੜ੍ਹੀ ਜਿਹੀ।
ਤੇ ਉਸ ਤੋਂ ਬਾਅਦ ਪਾਵਾਂਗੇ ਕਾਲੀਆਂ ਮਿਰਚਾਂ, ਕਾਜੂ, ਬਦਾਮ।
ਟਾਈਮ ਕਿੰਨਾ ਹੋਇਆ? ਸੀਪੇ, ਟਾਈਮ ਦੇ ਕਿੰਨਾ ਹੋਇਆ ਆਪਣੇ?
ਹੈਂ ਜੀ।
ਪੂਰਾ।
4:14।
4:14 ਹੋ ਚੁੱਕੇ ਆ ਜੀ। ਤੇ ਹੁਣ ਦੇਖਦੇ ਆ, ਮੈਨੂੰ ਲੱਗਦਾ ਜ਼ਿਆਦਾ ਅੱਧਾ ਪੌਣਾ ਘੰਟਾ ਲੱਗੂਗਾ ਜੀ।
ਤੇ ਆਹ ਕਾਜੂ ਬਦਾਮ ਹੁਣੀ ਪਾ ਦਈਏ ਸਾਰੇ?
ਪਾ ਦੇ, ਪਾ ਦੇ।
ਸਾਰਾ ਕੁਝ ਇਕੱਠਾ ਉਹ ਇੰਨਾ ਪਾਤਾ।
ਥੋੜਾ ਕਰਕੇ ਪਾ। ਤੇ ਬਾਕੀ ਸ਼ਰਧਾਈ ਬਣਨ ਲੱਗੀ ਆ। ਤੇ ਬਾਕੀ ਦੇਖਦੇ ਆ, ਦੱਸਦੇ ਆ ਕਿੱਦਾਂ ਟੇਸਟ ਤੁਹਾਨੂੰ ਕਰਦੇ ਆ।
ਆ ਜੀ ਮਗਜ। ਥੋੜੇ ਜਿਹੇ ਪਾਵਾਂਗੇ ਮਗਜ।
ਥੋੜੇ ਪਾਵਾਂਗੇ ਕਾਜੂ।
ਥੋੜੇ ਜਿਹੇ ਪਾਵਾਂਗੇ ਕਾਜੂ, ਪਾ ਦੇ, ਪਾ ਦੇ।
ਓਕੇ, ਇਹ ਪਾਉਣੀ ਆਪਾਂ ਵੈਰਾਈਟੀ ਹਰੇਕ ਥੋੜੀ ਥੋੜੀ। ਤੇ ਫਿਰ ਪਾਵਾਂਗੇ ਤਿਲ, ਸਾਡੇ ਕੋਲ ਹੈਗਾ ਤਿਲ ਦੋ ਤਰ੍ਹਾਂ ਦੇ, ਤੇ ਨਾਲ ਹੈਗੀ ਹਰੀ ਇਲਾਚੀ ਤੇ ਹਰੀ ਕਾਲੀ ਮਿਰਚ।
ਮਣੀ ਤੈਨੂੰ।
ਓਕੇ, ਹਾਂ, ਮਾੜਾ ਮਾੜਾ।
ਕਾਜੂ ਦਾ ਪਾ ਤੇ ਬਦਾਮ, ਕਾਜੂ ਹੋਰ ਪਾ ਦੇ।
ਲੈ ਆ, ਲੈ ਆ। ਆ ਫੜ।
ਕਿੰਨਾ ਆ?
ਹਲਕੇ ਜਿਹੇ ਪਾ ਦੇ ਮਗਜ। ਕਿੰਨੇ ਆ ਪੈਕਟ?
ਦੁੱਧ ਉੱਧਰ ਵੀ ਪਿਆ ਸੀਗਾ ਘਰੇ।
10। ਕਿੱਥੇ ਪਿਆ?
ਭਾਜੀ।
ਕਿੰਨੇ ਪੈਕਟ ਨੇ?
ਪੈਕਟ।
ਆ ਕਿੰਨੇ ਆ?
ਪਤਾ ਨਹੀਂ ਜੀ।
ਆ 100 ਗ੍ਰਾਮ ਆ। ਮਗਜ ਪਾ ਤਾਂ ਦਿੱਤੇ ਆ ਸਾਰੇ, ਪਾ ਦਾਂ ਮਗਜ ਫੇਰ 100 ਗ੍ਰਾਮ ਪਏ ਆ ਹਲੇ।
ਪਾ ਦੇ, ਪਾ ਦੇ, ਸਾਰੇ ਪਾ ਦੇ, ਛੋਟੇ ਪਾ ਦੇ। ਇੱਕ ਪੈਕਟ ਰਹਿਣ ਦੇ, ਇੱਕ ਪਾ ਦੇ।
ਲਓ ਜੀ, 100 ਗ੍ਰਾਮ ਮਗਜ ਪਾ ਤੇ ਸਾਰੇ।
ਇਹਨੂੰ ਪਹਿਲਾਂ ਕਰ, ਫੋਨ ਨਾ ਪਾ।
ਨਾ ਨਾ, ਉਹ ਦੇ, ਬਦਾਮ ਦੇ।
ਤੇ ਹੁਣ ਲੱਗੇ ਆ ਪਾਉਣ ਬਦਾਮ।
ਕਾਲੀਆਂ ਮਿਰਚਾਂ ਵੀ ਦੇ।
ਹਲਕਾ ਪਾ ਦੇ।
ਲਓ ਜੀ।
ਚੱਕੋ ਜੀ, ਸ਼ੁਰੂ ਹੋ ਗਿਆ ਲੱਗਾ ਰਗੜਾ। ਬਹੁਤ ਜ਼ਿਆਦਾ ਪਾਤਾ।
ਨਹੀਂ ਨਹੀਂ, ਤੂੰ ਇੱਧਰ ਆ ਥੱਲੇ।
ਲੈ ਫੜਾ ਪੁੱਤ, ਇੱਧਰ ਆ, ਹੈਂ।
ਥੱਲੇ ਆ, ਥੱਲੇ।
ਹੁਣ ਮਿੱਤਰੋ ਸਾਨੂੰ ਘੱਟੋ ਘੱਟ 40 ਮਿੰਟ ਹੋ ਗਏ ਆ ਰਗੜਦੇ ਨੂੰ। ਤੇ ਹੁਣ ਜਿਹੜਾ ਆਪਣਾ ਪ੍ਰਸ਼ਾਦ ਹੈਗਾ ਤਿਆਰ ਹੋ ਗਿਆ ਵਾ। ਇਹਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਪਾਈ ਵੀ ਜਿਹੜਾ ਮਤਲਬ ਕੋਈ ਖਾਵੇ ਦਾ ਕੈਮੀਕਲ ਆ। ਆਪਾਂ ਸਾਰਾ ਇਹਦੇ ਵਿੱਚ ਸਮਾਨ ਪਿਓਰ ਸਾਰੇ ਪਾਇਆ, ਲਾਚੀਆਂ ਪਾਈਆਂ, ਕਾਲੀ ਮਿਰਚ ਪਾਈ ਆ, ਬਦਾਮ ਪਾਏ ਆ, ਆਪਣੇ ਤਿਲ ਪਾਏ ਆ ਦੋ ਤਰ੍ਹਾਂ ਦੇ, ਤੇ ਖਸਖਸ ਆ ਤੇ ਬਦਾਮ ਆ। ਕੋਈ ਭੰਗ ਭੁੰਗ ਨਹੀਂ ਆਪਾਂ ਪਾਈ, ਵਧੀਆ ਚੀਜ਼ ਆ। ਤੇ ਹੁਣ 5 ਕੁ ਮਿੰਟ ਹੋਰ ਆਪਾਂ ਰਗੜਨੇ, ਇਸ ਤੋਂ ਬਾਅਦ ਕੰਮ ਸਾਡਾ ਤਿਆਰ ਆ ਤੇ ਫਿਰ ਪੋਲਣਾ ਲਾਈਏ। ਪੋਲਣਾ ਤਿਆਰ ਹੋ ਗਿਆ ਤੇ ਪਾ ਦੇਣਾ ਵੀਡੀਓ।
ਬਾਬਾ ਜੀ ਦਿਖਾਓ, ਛੋਟੇ ਬਾਬਾ ਜੀ ਰਗੜਦੇ ਹੋਏ।
ਸ਼ਾਬਾਸ਼। ਓਕੇ ਜੀ।
ਹੋਰ ਪਰ ਰੱਬੀ ਖੰਡ ਦੇਖ ਕੇ ਆ ਜਾ ਕੇ।
ਕਿੱਥੇ ਪਈ ਆ?
ਉਹ ਪਾਣੀ ਦੇਖ ਕੇ ਆ ਜਾ, ਉੱਥੇ ਰਾਸ਼ਨ ਪਿਆ।
ਓੰਕਾਰ ਹੁਕਮਿ ਕਹੈ ਰਾਇ, ਹੁਕਮਿ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਹੁਕਮ ਨੀਚ, ਹੁਕਮ ਲਿਖ ਲਿਖ ਸਭ ਪਾਈ। ਹੁਕਮੈ ਕੀ ਵਸੀ ਸਵਾਈ, ਹੁਕਮੀ ਸਭ ਹੋਈ। ਹੁਕਮੈ।
ਹੋਈ ਆ ਜਿਹੜਾ ਕਹਿੰਦਾ ਥੋੜਾ ਆ ਚੱਕ ਦੂਜਾ ਹਰ ਤੀਜਾ ਕਰਾਇਆ।
ਕਿੱਦਾਂ ਟੇਸਟ ਲੱਗਾ ਹਰਮਨ?
ਥੋੜਾ ਹੋਰ।
ਉਹ ਹਰਮਨ, ਟੇਸਟ ਦੱਸ ਕਿੱਦਾਂ ਲੱਗਾ ਇੱਧਰ ਬਲੌਗ।
ਓਕੇ ਆ।
ਲੋ ਜੀ, ਸ਼ਰਧਾਈ ਪੀ ਕੇ ਹੁਣ ਵਿਹਲੇ ਹੋ ਗਏ ਆ ਤੇ ਹੁਣ ਆਪਣੇ ਵਲੋਗ ਦੀ ਸਮਾਪਤੀ ਹੈ।
ਹੁਣ ਜੀ ਆਪਣੇ ਵਲੋਗ ਦੀ ਹੋ ਗਈ ਸਮਾਪਤੀ, ਟਾਈਮ ਹੋ ਗਿਆ 5:30। ਤੇ ਅਗਰ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਤਾਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ। ਮਿਲਦੇ ਆ ਅਗਲਾ ਵਲੋਗ ਲੈ ਕੇ।
ਸਬਸਕ੍ਰਾਈਬ।
ਬਹੁਤ ਬਹੁਤ ਤੁਹਾਡਾ ਧੰਨਵਾਦ।